ਗੰਢੂਆਂ ਵਾਲੇ ਮਹਾਂਪੁਰਖਾਂ ਦੇ ਵੀ ਉਹ ਬੜੇ ਬਚਨ ਜੋ ਮਹਾਂਪੁਰਖਾਂ ਦੇ ਪਰਥਾਏ ਨੇ। ਦੱਸਦੇ ਯਾਦ ਹੈ, ਚਾਰ ਕੁ ਸਾਲ ਪਹਿਲਾਂ ਗੰਢੂਆਂ ਵਾਲੇ ਮਹਾਂਪੁਰਖਾਂ ਦਾ ਸੁਨੇਹਾ ਆਇਆ ਸੀ ਸੰਤ ਬਾਬਾ ਰਾਮ ਸਿੰਘ ਜੀਆਂ ਦਾ ਕਿ ਅਸੀਂ ਮੰਝਪੁਰ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਆ। ਉੱਥੋਂ ਉਹਨਾਂ ਦੇ ਸੇਵਕ ਸੁਨੇਹਾ ਲੈ ਕੇ ਆਏ। ਮਹਾਂਪੁਰਖਾਂ ਨੇ ਸਮਾਂ ਦਿੱਤਾ ਕਿ ਹਜੇ ਸਮਾਂ ਨਹੀਂ, ਅਸੀਂ ਫੇਰ ਆਵਾਂਗੇ। ਸਮਾਂ ਸੀ, ਮਹਾਂਪੁਰਖਾਂ ਨੇ ਸਮਾਂ ਟਾਲਤਾ। ਉਧਰੋਂ ਮਹਾਂਪੁਰਖ ਆਪ ਚੱਲ ਕੇ ਆ ਗਏ ਗੰਢੂਆਂ ਵਾਲੇ ਮੰਝਪੁਰ ਸਾਹਿਬ। ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ। ਦੱਸ ਦਿਓ ਸਮਾਂ ਯਾਦ ਹੈ, ਰਾਤ ਦਾ ਸਮਾਂ ਸੀ, ਤਕਰੀਬਨ ਸੱਤ ਕੁ ਵਜੇ ਉਹ ਅਸਥਾਨ ਤੇ ਆਏ ਮੰਝਪੁਰ। ਆ ਕੇ ਉਹਨਾਂ ਨੇ ਕੁਛ ਨਹੀਂ ਸਕਿਆ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਨੇ। ਗੱਡੀ ਚੋਂ ਉਤਰੇ, ਕਹਿਣ ਲੱਗੇ ਮੈਨੂੰ ਪਤਾ ਲੱਗਿਆ ਸੰਤ ਬਾਬਾ ਜਵਾਲਾ ਸਿੰਘ ਜੀ ਮੰਝਪੁਰ ਚ ਆਏ ਹੋਏ ਨੇ, ਪਹਿਲਾਂ ਉਹ ਕੀਰਤਨ ਨਹੀਂ ਕਰਦੇ ਹੁੰਦੇ ਸੀ, ਮੈਂ ਕੀਰਤਨ ਸੁਣਨ ਆਇਆ।
ਬੋਲੇ ਸੋ ਨਿਹਾਲ।
ਸਾਧ ਸੰਗਤ, ਕੋਈ ਦੀਵਾਨ ਦਾ ਸਮਾਂ ਨਹੀਂ ਸੀ, ਉੱਪਰ ਦਰਬਾਰ 'ਚ ਵੀ ਸੁੱਖ ਆਸਨ ਹੋ ਗਿਆ ਸੀ। ਕਮਰੇ 'ਚ ਸੋਫੇ ਤੇ ਮਹਾਂਪੁਰਖ ਬੈਠੇ ਨੇ, ਸੋਫੇ ਤੇ ਉਹ ਬੈਠੇ ਨੇ, ਟੇਬਲ ਤੇ ਵਾਜਾ ਰੱਖ ਲਿਆ। ਟੇਬਲ ਤੇ ਵਾਜਾ ਰੱਖ ਕੇ ਮਰਦੰਗ ਵਾਲਾ ਸਿੰਘ ਲਾ ਕੇ ਥੱਲੇ ਬਹਿ ਗਿਆ। ਮਹਾਂਪੁਰਖਾਂ ਨੇ ਪੰਜ ਧਾਰਨਾ ਪੜੀਆਂ ਟੇਬਲ ਤੇ ਵਾਜਾ ਰੱਖ ਕੇ, ਸੋਫੇ ਤੇ ਬਹਿ ਕੇ ਮਹਾਂਪੁਰਖ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਨੇ ਸਰਵਣ ਕੀਤੀਆਂ। ਬਸ ਉਹ ਧਾਰਨਾ ਸੁਣ ਕੇ ਘੁੱਟ ਦੁੱਧ ਛਕਿਆ, ਕਹਿੰਦੇ ਅਸੀਂ ਚੱਲੇ ਜੀ, ਸਾਡਾ ਘਰ ਪੂਰਾ ਹੋ ਗਿਆ।